ਆਪਾਂ ਹੁਣ ਆਪਣੇ ਸ਼ਹਿਰ ਤੋਂ ਬਾਦ ਬਿਲਡਿੰਗ ਤੋਂ ਚਾਲੀ ਕਿਲੋਮੀਟਰ ਆ ਗਏ ਹਾਂ ਅੱਗੇ। ਲਓ ਵੀ ਆਪਾਂ ਨਾ ਫ੍ਰੈਂਕਫੁਰਟ ਪਹੁੰਚ ਗਏ ਹਾਂ। ਹੁਣ ਜਿਹੜੇ ਆਪਣੇ ਇੱਥੇ ਸੇਵਾਦਾਰ ਸੀ, ਉਹ ਕਹਿੰਦੇ ਵੀ ਲਓ ਤੁਸੀਂ ਸੇਵਾ ਕਰਨ ਆਏ ਹੋ, ਅੱਜ ਤੁਸੀਂ ਸੇਵਾ ਪੂਰੀ ਕਰਨੀ ਹੈ। ਤੇ ਆਪਾਂ ਅਠਾਈ ਸੌ ਤੇ ਪਚਵੰਜਾ ਕਿਲੋਮੀਟਰ ਸਾਈਕਲ ਜਿਹੜੀ ਚੱਲ ਗਈ ਹੈ ਤੇ ਅੱਠ ਵੱਜ ਗਏ ਨੇ ਪੂਰੇ। ਜਦੋਂ ਆਪਾਂ ਇੱਥੋਂ ਗਏ ਸੀ ਬਾਦ ਬਿਲਡਿੰਗ ਤੋਂ ਸ਼ਨੀਚਰਵਾਰ ਸਵੇਰੇ, ਉਦੋਂ ਸਤਾਈ ਸੌ ਤੇ ਤੀਹ ਕਿਲੋਮੀਟਰ ਸੀ ਆਪਣੀ ਸਾਈਕਲ ਚੱਲੀ ਸੀ, ਤੇ ਹੁਣ ਆਪਣੀ ਤਿੰਨ ਹਜ਼ਾਰ ਤੇ ਤਰਤਾਲੀ ਕਿਲੋਮੀਟਰ ਚੱਲ ਗਈ, ਤਿੰਨ ਹਜ਼ਾਰ ਤਿੰਨ ਸੌ ਤੇ ਤੇਰਾਂ ਕਿਲੋਮੀਟਰ ਸਾਈਕਲ ਚੱਲੀ। ਹੈਲੋ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਰਾਵਾਂ ਨੂੰ, ਯੂਟਿਊਬ ਵਾਲਿਆਂ ਨੂੰ। ਸਾਰੇ ਰਾਜੀ ਖੁਸ਼ ਹੋਵੋਗੇ। ਅੱਜ ਆਪਾਂ ਫ੍ਰੈਂਕਫੁਰਟ ਪਹੁੰਚੇ ਹਾਂ ਮਾਈਨ, ਜਿਹੜਾ ਕਿ ਅੱਗੇ ਵੀ ਤਿੰਨ ਚਾਰ ਵਾਰੀ ਆਏ ਹਾਂ, ਪਰ ਕਈ ਵਾਰੀ ਬੱਦਲ ਹੋਣਾ ਤੇ ਕਈ ਵਾਰੀ ਗੱਡੀ ਦੀ ਪਾਰਕਿੰਗ ਨਹੀਂ ਮਿਲਣੀ ਤੇ ਇੱਦਾਂ ਹੀ ਹਨੇਰਾ ਹੋ ਜਾਣਾ। ਤੇ ਅੱਜ ਕੁਦਰਤ ਵੱਲੋਂ ਮੈਂ ਸਾਈਕਲ 'ਤੇ ਆਇਆ ਵਾਂ ਤੇ ਅੱਜ ਟਾਈਮ ਵੀ ਹੈਗਾ ਵੀ ਜਿੱਥੇ ਮਰਜ਼ੀ ਸਾਈਕਲ ਨੂੰ ਖੜ੍ਹੀ ਕਰ ਲਓ, ਇਹਦੀ ਤਾਂ ਪਾਰਕ ਲੱਭਣ ਦੀ ਲੋੜ ਕੋਈ ਨਹੀਂ ਹੈਗੀ। ਸਾਈਕਲ ਦਾ ਇਹ ਸਭ ਤੋਂ ਵਧੀਆ ਫਾਇਦਾ। ਅਤੇ ਜੇ ਗੱਡੀ ਹੁੰਦੀ ਸੀ ਅੱਜ ਵੀ ਪਾਰਕ ਨਹੀਂ ਸੀ ਮਿਲਣੀ ਅਤੇ ਇੱਦਾਂ ਹੀ ਟਾਈਮ ਲੰਘ ਜਾਣਾ ਸੀ। ਕਿਉਂ ਹੁਣ ਸਾਢੇ ਪੰਜ, ਪੰਜ ਦਾ ਟਾਈਮ ਹੋ ਗਿਆ ਅਤੇ ਜਦੋਂ ਹਨੇਰਾ ਹੋ ਗਿਆ ਤਾਂ ਉਦੋਂ ਆਪਾਂ ਕੀ ਦੇਖਣਾ ਫਿਰ। ਅਤੇ ਇਹ ਜਿਹੜਾ ਪੁਲ ਹੈ ਮਾਇਨ ਦਾ, ਇਹ ਮਿਰਜ਼ਾ ਸਾਹਿਬਾਂ, ਸੱਸੀ ਪੁੰਨੂ, ਹੀਰ ਰਾਂਝਾ, ਇਹ ਸਾਰਿਆਂ ਦੀਆਂ ਸਟੋਰੀਆਂ ਇੱਥੇ ਨੇ। ਵੀ ਜਿਹੜਾ ਵੀ ਚੰਗਾ ਪਹਿਲਾ ਲਵਰ ਉੱਠਦਾ, ਪਹਿਲੇ ਦਿਨ ਇੱਥੇ ਤਾਲਾ ਲਾਉਂਦਾ, ਹਾਂ ਲਾ ਕੇ ਇੱਥੇ ਮਾਇਨ ਦੇ ਵਿੱਚ ਚਾਬੀ ਸੁੱਟਦਾ। ਅਤੇ ਆਹ ਤੁਸੀਂ ਹੁਣ ਦੇਖੋ ਵੀ ਆਹ ਲੋਕਾਂ ਨੇ ਸੰਗਲ ਵੀ ਬੰਨੇ ਨੇ। ਇਹਦੇ ਹਿਸਾਬ ਨਾਲ, ਸੰਗਲਾਂ ਦੇ ਹਿਸਾਬ ਨਾਲ ਲੱਗਦਾ ਜਿਵੇਂ ਫੈਮਿਲੀ ਵਾਲਾ ਕੰਮ ਹੋ ਜਾਂਦਾ, ਫੈਮਿਲੀ ਹੋ ਜਾਂਦੀ ਜਿਵੇਂ ਵੀ ਹਾਂ ਵੀ ਫੈਮਿਲੀ ਨੇ ਇੱਕ ਤਾਲਾ ਲਾਇਆ ਅਤੇ ਅੱਗੇ ਸਾਰਿਆਂ ਨੇ ਉੱਥੇ ਲਾਇਆ, ਜਾ ਕੇ ਉੱਥੇ ਬੰਨਣੇ ਨੇ। ਦੇਖੋ ਕਿੱਦਾਂ ਫੁੱਲਾਂ ਤਰ੍ਹਾਂ ਪਰੋਏ ਨੇ ਤਾਲੇ, ਵੀ ਸਾਰੇ ਪਾਸੇ ਇਸੇ ਤਰ੍ਹਾਂ ਹੀ ਤਾਲੇ ਨੇ, ਅਤੇ ਵੱਡੇ ਤੋਂ ਵੱਡੇ ਵੀ ਨੇ ਅਤੇ ਛੋਟੇ ਤੋਂ ਛੋਟੇ ਵੀ ਤਾਲੇ ਨੇ। ਲੈ ਆਹ ਦੇਖੋ ਹੁਣ ਤੁਸੀਂ ਕਿੱਥੇ ਚੜ੍ਹ ਕੇ ਉਹ ਦੇਖੋ, ਘੱਟੋ ਘੱਟ ਵੀ ਚਾਰ ਮੀਟਰ ਤੋਂ ਘੱਟ ਨਹੀਂ ਹੋਣਾ, ਤਿੰਨ ਤੋਂ ਸਾਢੇ ਤਿੰਨ ਚਾਰ ਮੀਟਰ, ਜਿੱਥੇ ਚੜ੍ਹ ਕੇ ਉੱਪਰ ਤੱਕ ਤਾਲੇ ਲਾਏ ਨੇ। ਸਭ ਤੋਂ ਵੱਡੀ ਗੱਲ ਵੀ ਆਹ ਤਾਲਾ ਦੇਖੋ ਸਪੈਸ਼ਲ ਹੈ, ਆਹ ਚਿੱਟੇ ਵਾਲਾ ਤਾਲਾ ਜਿਹੜਾ ਦੇਖਦੇ ਪਏ ਹੋ, ਇਹ ਪਲਾਸਟਿਕ ਦਾ ਤੇ ਨਾਲ ਦਾ ਲਾਇਆ ਹੈ ਵੀ ਜਿੱਦਾਂ ਵੀ ਕਿਸੇ ਨੂੰ ਜੋ ਵੀ ਮਿਲਦਾ ਆਪਣੇ ਪਿਆਰ ਪਿਆਰ ਦਾ ਇਜ਼ਹਾਰ ਕਰਨ ਵਾਸਤੇ ਅਤੇ ਆਪਣੀ ਯਾਦ ਵੀ ਜਦੋਂ ਛੁੱਟੀ ਹੋਣੀ ਹੈ ਅਤੇ ਫਿਰ ਇੱਥੇ ਆਉਣਾ ਘੁੰਮਣ ਫਿਰਨ ਵਾਸਤੇ, ਫਿਰ ਆਪਣਾ ਵੇਖਣਾ ਹਾਂ ਵੀ ਮੇਰਾ ਪਿਆਰ ਵਾਲਾ ਤਾਲਾ ਇਹ ਵੇ। ਪਰ ਇਹ ਤਾਲਾ ਦੇਖੋ, ਇਹ ਤਾਲਾ ਤਾਂ ਨਵਾਂ ਹੈ, ਇਹ ਨੰਬਰਾਂ ਵਾਲਾ ਤਾਲਾ। ਵੀ ਇਸ ਤਰ੍ਹਾਂ ਇੱਥੇ ਕਈ ਤਰ੍ਹਾਂ ਦੇ ਤਾਲੇ ਆਪਾਂ ਨੂੰ ਮਿਲਣਗੇ ਜਿਹੜੇ ਆਪਾਂ ਕਦੀ ਦੇਖੇ ਨਹੀਂ ਹੋਣਗੇ। ਇਹ ਕਿੱਥੋਂ ਦੀ ਕਿੱਥੋਂ ਲਵ ਲਵਰ ਜਿਹੜੇ ਨੇ ਲੱਭਦੇ ਨੇ, ਇੰਟਰਨੈਟ 'ਤੇ ਵੇਖਦੇ ਨੇ ਜਾਂ ਕਿੱਦਾਂ ਵੀ ਹੈ, ਨਾਂ ਵੀ ਲਿਖੇ ਨੇ ਕਈਆਂ ਤਾਲਿਆਂ ਦੇ ਉੱਤੇ ਵੀ ਹਰ ਹਰ ਇੱਕ ਲਵਰ ਦੀ ਆਪਣੀ ਆਪਣੀ ਇੱਛਾ ਮਨ ਦੀ, ਹਾਂ ਵੀ ਇਸ ਤਰ੍ਹਾਂ ਦਿਲ ਵਾਲਾ ਵੀ ਲਾਇਆ ਕਿਸੇ ਨੇ। ਆਹ ਦੇਖੋ ਇੱਕ ਇਹ ਵੀ ਦੇਖੋ ਕਿੰਨਾ ਉੱਚਾ ਤੇ ਕਿੰਨਾ ਖਤਰਨਾਕ, ਕਿੱਥੇ ਚੜ੍ਹ ਕੇ ਲਾਣਾ ਕਿ ਕਿੱਥੇ ਕਿੱਥੇ ਜਾ ਕੇ ਪਿਆਰ ਦਾ ਆਪਣਾ ਇਜ਼ਹਾਰ ਕਰਦੇ ਪਏ ਨੇ, ਪਿਆਰ ਦੱਸਦੇ ਪਏ ਨੇ, ਹਾਂ ਵੀ ਅਸੀਂ ਬੜੇ ਬੜਾ ਪਿਆਰ ਕਰਦੇ ਹਾਂ। ਭਾਵੇਂ ਤਾਲਾ ਲਾਉਂਦੇ ਲਾਉਂਦੇ ਵਿੱਚ ਪਿਆਰ ਆਪਣਾ ਸਾਰਾ ਖਿਲਰ ਜੇ ਪਾਣੀ ਦੇ ਵਿੱਚ ਹੀ। ਉਹ ਅੱਧੇ ਮੀਟਰ ਤੇ ਸਾਹਮਣੇ ਵੀ ਹੈਗਾ ਪੁਲ, ਪਰ ਉੱਥੋਂ ਸਿਰਫ ਗੱਡੀਆਂ ਲੰਘਣ ਦੇ ਵੇ। ਇਹ ਸਿਰਫ ਇਹ ਜਿਹੜਾ ਪੁਲ ਹੈ, ਸਿਰਫ ਇਹ ਇਹ ਲਵ ਵਾਸਤੇ ਲਾਇਆ ਹੈ, ਹਾਂ ਵੀ ਆਪਣੇ ਲਵ ਦੇ ਤਾਲੇ ਲਾਓ ਇੱਥੇ। ਇਸ ਪੁਲ 'ਤੇ ਆਪਾਂ ਜਿੱਧਰ ਨੂੰ ਮਰਜ਼ੀ ਖਲੋ ਕੇ ਦੇਖੀਏ, ਸਾਰੇ ਪਾਸੇ ਆਪਣਾ ਵਿਊ ਸੋਹਣਾ ਨਜ਼ਰ ਆਏਗਾ ਅਤੇ ਉੱਥੋਂ ਤੁਰਨ ਤੋਂ ਦਿਲ ਵੀ ਨਹੀਂ ਕਰਦਾ ਹੈਗਾ, ਜਿੱਧਰ ਨੂੰ ਮਰਜ਼ੀ ਦੇਖੀਏ। ਆਹ ਦੇਖੋ, ਹੁਣ ਘੁੰਮ ਕੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਬਾਕੀ ਦੂਜੀ ਵੱਡੀ ਇੱਥੇ ਇਹ ਗੱਲ ਹੈ ਵੀ ਇੱਥੇ ਜਿਹੜੇ ਸਾਰੇ ਅੱਧਾ ਅੱਧਾ ਕਿਲੋਮੀਟਰ 'ਤੇ ਪੁਲ ਨੇ ਮਾਈਨ ਦੇ ਉੱਪਰ, ਸਿਰਫ ਲਵ ਵਾਲਿਆਂ ਦਾ ਜਿਹੜਾ ਜੰਕਸ਼ਨ ਹੈ ਸਿਰਫ ਇਹ ਹੀ ਹੈ, ਇੱਥੇ ਹੀ ਲਵ ਵਾਲਿਆਂ ਨੇ ਤਾਲੇ ਲਾਣੇ ਨੇ, ਹੋਰ ਦੂਜਿਆਂ ਪੁਲਾਂ 'ਤੇ ਕਿੱਧਰ ਹੀ ਨਹੀਂ ਹੈਗੇ। ਅਤੇ ਸਾਰੇ ਇੱਥੇ ਜਿਹੜੀ ਪਬਲਿਕ ਆਈ ਸਾਰੇ, ਆਹ ਦੇਖੋ, ਅਤੇ ਆਹ ਸ਼ਿਪ ਵੀ ਆ ਗਿਆ, ਲੋਕੀ ਮਾਰਨ ਡਏ ਨੇ ਇਸ਼ਾਰੇ, ਬਾਏ ਬਾਏ ਕਰਦੇ ਪਏ ਨੇ ਸਾਰੇ ਜਣੇ। ਦੇਖੋ ਤੁਸੀਂ, ਇਹਨਾਂ ਦਿਨਾਂ ਦੇ ਵਿੱਚ ਇੱਥੇ ਬਸ ਇੰਜੋਏ ਵਾਲਾ ਕੰਮ ਹੁੰਦਾ ਹੈ ਕਿ ਅੱਗੋਂ ਜਦੋਂ ਬਰਫ਼ ਪੈ ਗਈ ਤਾਂ ਫਿਰ ਰੌਣਕ ਮੇਲਾ ਖਤਮ। ਪਰ ਇਸ ਪੁਲ ਦੇ ਉੱਤੇ ਤੇ ਲਵਰਾਂ ਦਾ ਤੇ ਬਰਫ਼ ਵਾਲੇ ਦਿਨ ਵੀ, ਬੱਦਲ ਵਾਲੇ ਦਿਨ ਕਦੋਂ ਵੀ ਹੋਈ ਆਪਾਂ ਤੇ ਇੱਥੇ ਆ ਪੁਲ ਪੁਲ ਜਿਹੜਾ ਫੁੱਲ ਹੀ ਰਹਿੰਦਾ, ਭਰਿਆ ਹੀ ਰਹਿੰਦਾ ਹਰ ਟਾਈਮ। ਮੈਂ ਯਾਰ ਇਹ ਜਿਹੜੇ ਹਿਸਾਬ ਨਾਲ ਤਾਲੇ ਲੱਗਦੇ ਪਏ ਨੇ, ਮੇਰੇ ਹਿਸਾਬ ਨਾਲ ਤੇ ਕਿਸੇ ਦਿਨ ਭਾਵੇਂ ਤਾਲਿਆਂ ਦੇ ਵਜਨ ਨਾਲ ਹੀ ਪੁਲ ਡਿੱਗ ਜੇ, ਵੀ ਜਿੰਨੇ ਤਾਲੇ ਲੱਗੇ ਨੇ ਲੋਕਾਂ ਨੇ ਲਾਏ ਨੇ। ਆਹ ਦੇਖੋ ਕਿੱਥੇ ਕਿੱਥੇ ਇਹ ਭਾ ਵੀ ਅੱਜ ਸਕੀਮ ਲਾਉਂਦਾ ਪਿਆ ਤਾਲਾ ਲਾਉਣ ਦੀ। ਉਹ ਦੇਖੋ ਕਿੱਥੇ ਕਿੱਥੇ ਲਮਕ ਕੇ ਕਿੱਥੇ ਤੱਕ ਤਾਲੇ ਲੋਕਾਂ ਨੇ ਲਾਏ ਨੇ। ਉਹ ਦੇਖੋ, ਇਹ ਤੇ ਘੱਟੋ ਘੱਟ ਚਾਰ ਪੰਜ ਕਿਲੋਮੀਟਰ ਉੱਚਾ ਹੈ, ਆਹ ਕਿਲੋਮੀਟਰ ਕਹਿੰਦਾ ਚਾਰ ਪੰਜ ਮੀਟਰ ਉੱਚਾ ਹੈ। ਇਹ ਵੀ ਹੁਣ ਸ਼ਿਪ ਚੱਲਿਆ ਜਿਵੇਂ ਅੱਗੇ ਆਇਆ, ਲੋਕੀ ਘੁੰਮਦੇ ਫਿਰਦੇ ਗੇੜੀਆਂ ਮਾਰਦੇ ਨੇ, ਕਿਉਂ ਇਹੋ ਇੱਥੇ ਗਰਮੀ ਦਾ ਮੌਸਮ ਹੈ, ਮੁੜ ਕੇ ਤੇ ਸਾਰਿਆਂ ਨੇ ਅੰਦਰੋਂ ਅੰਦਰ ਹੀ ਰਹਿਣਾ। ਆਹ ਦੇਖੋ, ਆਪਾਂ ਜਿੱਧਰ ਨੂੰ ਇੱਥੋਂ ਵੇਖਾਂਗੇ, ਆਪਾਂ ਜਿੱਧਰ ਨੂੰ ਵੀ ਆਪਣੀ ਨਿਗਾਹ ਜਾਏਗੀ, ਆਪਾਂ ਨੂੰ ਸੋਹਣੀਆਂ ਸੋਹਣੀਆਂ ਬਿਲਡਿੰਗਾਂ ਹੀ ਨਜ਼ਰ ਆਉਣਗੀਆਂ। ਹੁਣ ਆਪਾਂ ਥੱਲੇ ਵਾਲੇ ਪਾਸੇ ਨੂੰ ਜਾ ਰਹੇ ਹਾਂ, ਉਤਰਨ ਲੱਗੇ ਹਾਂ, ਪੁਲ ਦੇ ਐਂਡ ਤੋਂ ਆਏ ਹਾਂ, ਅੱਧਾ ਕੁ ਕਿਲੋਮੀਟਰ ਦਾ ਪੁਲ ਤੇ ਐਡਾ ਵੱਡਾ ਕੋਈ ਨਹੀਂ ਹੈਗਾ, ਪਰ ਪਿਆਰ ਅੱਗੇ ਕੋਈ ਗੱਲ ਛੋਟੀ ਵੀ ਨਹੀਂ ਹੁੰਦੀ। ਪਰ ਪਿਆਰ ਵਾਲਿਆਂ ਨੇ ਇਸ ਪੁਲ ਨੂੰ ਬਹੁਤ ਵੱਡਾ ਬਣਾ ਤਾ ਹੈ।
Беше многу млад, многу стара. Таа сигурно некоја многу богата е.
ਵੀ ਇੱਦਾਂ ਹੀ ਬਾਰਾਂ ਮਹੀਨੇ ਚੌਵੀ ਦਿਨ ਇੱਦਾਂ ਹੀ ਇੱਥੇ ਰਸ਼ ਰਹਿੰਦਾ। ਤੇ ਆਪਾਂ ਹੁਣ ਥੱਲੇ ਮਾਇਨ ਦੇ ਨਾਲ ਨਾਲ ਮਾੜੀ ਜਿਹੀ ਗੇੜੀ ਜਿਹੀ ਦਿੰਦੇ ਹਾਂ, ਦੇਖਦੇ ਹਾਂ ਕੋਈ ਦੇਖਣ ਵਾਲੀ ਚੀਜ਼ ਹੋਈ ਤੇ। ਆਹ ਦੇਖੋ ਇੱਧਰ ਥੱਲੇ ਵੀ ਮਾਇਨ ਦੇ ਨਾਲ ਨਾਲ ਤੁਰ ਕੇ ਜਾਣ ਦਾ ਵੀ ਤੇ ਸਾਈਕਲਾਂ ਦਾ ਵੀ ਰਸਤਾ ਹੈ। ਤੇ ਲੋਕੀ ਪੂਰਾ ਇੰਜੋਏ ਕਰਦੇ, ਆਪਣਾ ਫੋਟੋਆਂ ਖਿੱਚਣ ਡਏ ਨੇ, ਸੈਲਫੀਆਂ ਲੈਣ ਡਏ ਨੇ। ਤੇ ਇੱਦਾਂ ਹੀ ਇਹਦਾ ਦੂਜਾ ਪਾਸਾ, ਦੂਜਾ ਕਿਨਾਰਾ ਹੈ, ਉਹ ਦੇਖੋ ਉੱਧਰ ਵੀ ਉਸੇ ਤਰ੍ਹਾਂ ਹੀ ਹੈ। ਤੇ ਥਾਂ ਥਾਂ 'ਤੇ ਬਾਰਾਂ ਬਣੀਆਂ ਨੇ ਛੋਟੀ ਛੋਟੀਆਂ। ਆਹ ਦੇਖੋ ਛੋਟਾ ਜਿਹਾ ਰੈਸਟੋਰੈਂਟ ਹਿਸਾਬ ਨਾਲ ਛਿੱਪ ਜਿਹੀ ਬਣਾਇਆ ਇਹਨਾਂ ਨੇ। ਚੰਗਾ ਰਸ਼ ਹੈ, ਹਰ ਬੰਦਾ ਕੋਈ ਨਵੀਂ ਚੀਜ਼ ਹੋਵੇ ਤਾਂ ਉਹਦੀ ਚਾਹਤ ਰੱਖਦਾ, ਚੱਲ ਠੀਕ ਹੈ ਵੀ ਆਪਾਂ ਸ਼ਿਪ 'ਚ ਬਹਿ ਕੇ ਰੋਟੀ ਖਾ ਕੇ ਆਉਂਦੇ ਹਾਂ ਜਾਂ ਸ਼ਿਪ 'ਚ ਬਹਿ ਕੇ ਬੀਅਰ ਪੀਂਦੇ ਹਾਂ। ਇਹਨਾਂ ਲੋਕਾਂ ਦੇ ਆਪਣੇ ਵੱਖਰੇ ਚਾਅ ਨੇ। ਆਹ ਦੇਖੋ ਅੱਗੇ ਆਪਾਂ ਇਸ ਪੁਲ ਦੇ ਉੱਪਰ ਸੀ ਤੇ ਹੁਣ ਆਪਾਂ ਪੁਲ ਦੇ ਥੱਲੇ ਦੀ ਲੰਘਣਾ ਉਸੇ ਦੇ। ਤੇ ਕਹਿੰਦੇ ਨਹੀਂ ਕਦੀ ਕਦੀ ਦਾਦੀ ਦੀਆਂ ਤੇ ਕਦੇ ਪੋਤਰੇ ਦੀਆਂ। ਲੋਕੀ ਮਾਇਨ ਦੇ ਕੰਢੇ ਕੰਢੇ ਦੌੜਦੇ ਵੀ ਨੇ, ਐਕਸਰਸਾਈਜ਼ ਵਗੈਰਾ ਵੀ ਕਰਦੇ ਨੇ ਤੇ ਪਿਆਰ ਵੀ ਕਰਦੇ ਨੇ। ਹਰ ਇੱਕ ਚੀਜ਼ ਦੇ ਫੁੱਲ ਹੀ ਚੱਲਣ ਡਈ ਏ। ਆਹ ਦੇਖੋ ਦੋ ਜਣੇ ਭੱਜਣ ਡਏ ਨੇ, ਤਾਜ਼ੀ ਹਵਾ ਆਪਣੇ ਉੱਧਰ ਅੱਗੇ ਵੀ ਦੇਖੋ। ਹਰ ਇੱਕ ਬੰਦੇ ਦਾ ਆਪਣਾ ਆਪਣਾ ਵੀ ਕਿੱਦਾਂ ਕਿੱਦਾਂ ਜ਼ਿੰਦਗੀ ਦਾ ਇੰਜੋਏ ਕਰਨਾ ਜਾਂ ਕਿੱਦਾਂ ਆਪਾਂ ਖੇਡਣਾ ਹੈ ਇਸ ਜੀਵਨ ਦੇ ਨਾਲ ਵਧੀਆ ਰਹੇ। ਹੈਲੋ ਜੀ, ਇਹ ਵੀ ਬੜੀਆਂ ਜ਼ਹਿਰੀਲੀਆਂ ਨੇ, ਪੈ ਜਾਂਦੀਆਂ ਹੁੰਦੀਆਂ ਨੇ ਮੱਖਣ।
Wow!
ਹੁਣ ਆ ਤੁਸੀਂ ਵੇਖੋ ਟੂਰਿਸਟ ਆਏ ਆ, ਗੱਡੀ ਆਈ, ਬੱਸ ਆਈ ਸੀ ਹੋਣੀ ਹੈ ਵੀ ਜਿਹੜਾ ਗਾਈਡ ਲੈ ਕੇ ਸਾਰਿਆਂ ਨੂੰ ਤੁਰਿਆ ਫਿਰਦਾ ਤੇ ਸਾਰਾ ਕੁਛ ਦੱਸਦਾ ਪਿਆ। ਇਹ ਸਾਰੇ ਟੂਰਿਸਟ ਨੇ, ਬਾਹਰ ਦੇ ਦੇਸ਼ ਦੇ ਨੇ, ਮਤਲਬ ਡੁੱਚ ਨਹੀਂ ਬੋਲਦੇ ਪਏ ਆ ਵੀ ਇੱਥੇ ਆਹ ਚੀਜ਼ਾਂ ਨੇ ਸਾਰੀਆਂ, ਉਹਨਾਂ ਨੂੰ ਗਾਈਡ ਦੱਸਣ ਡੇ ਆ। ਇਹ ਦੇਖੋ ਕਿੱਡਾ ਸੋਹਣਾ ਲੱਗਦਾ ਪਿਆ ਸਾਰਾ ਕੁਛ।
ਲਓ ਵੀ ਆਪਾਂ ਹੁਣ ਨਾ ਗੀਜ਼ਨ ਪਹੁੰਚ ਗਏ ਹਾਂ, ਸ਼ਹਿਰ ਦੇ ਵਿੱਚ ਇੰਟਰ ਕਰਨ ਲੱਗੇ ਹਾਂ ਤੇ ਅੱਗੇ ਦੇਖਦੇ ਹਾਂ ਵੀ ਅੱਗੇ ਕੀ ਸ਼ਹਿਰ 'ਚ ਦੇਖਣ ਵਾਲਾ ਹੈ।
देखो क्या घनेरे ऊंचे ऊंचे पर्वतों के साए हैं, चल के यूं मचल के रंग बदल के हमसे मिलने आए हैं। देखो।
ਆਪਾਂ ਇੱਥੋਂ ਲੰਘਦੇ ਪਏ ਸੀ, ਫ੍ਰੈਂਕਫੁਰਟ ਤੋਂ ਵਾਪਸ ਆਉਂਦਾ ਪਿਆ ਸੀ ਤੇ ਰਸਤੇ ਦੇ ਵਿੱਚ ਵੇਖਿਆ ਮੈਂ ਘਰ ਵੀ ਬਹੁਤ ਪੁਰਾਣਾ ਘਰ, ਜਿਹੜਾ ਆਪਾਂ ਪਹਿਲਾਂ ਮਿੱਟੀ ਦੇ ਬਣਾਉਂਦੇ ਹੁੰਦੇ ਸੀ, ਮਤਲਬ ਉਸੇ ਤਰ੍ਹਾਂ ਹੀ ਹੈ। ਤੇ ਆਹ ਲੱਕੜ ਦੇ ਨਾਲ ਇਹਨਾਂ ਦੇ ਗਾਰਡਰ ਬਣਾਏ ਹੁੰਦੇ ਨੇ, ਵਿੱਚ ਬਾਲੇ ਜਿਹੇ ਪਾਏ ਹੁੰਦੇ ਨੇ, ਜਿਵੇਂ ਆਪਾਂ ਗਾਰਡਰ ਪਾਈ ਦੇ ਨੇ ਉੱਦਾਂ। ਤੇ ਆਹ ਪਿੱਲਰ ਜਿਹੇ ਬਣਾਏ ਨੇ ਇਹਨਾਂ ਨੇ ਵਿੱਚ, ਤੇ ਆਹ ਦੇਖੋ ਵਿੱਚ ਡੰਡੇ ਲਾ ਕੇ ਤੇ ਮਿੱਟੀ ਲਾਈ ਵੀ ਮਿੱਟੀ ਬਾਹਰ ਨਾ ਡਿੱਗੇ। ਤੇ ਆਹ ਘੱਟੋ ਘੱਟ ਵੀ ਮੇਰੇ ਖਿਆਲ 'ਚ ਇਹਨਾਂ ਲਿਖਿਆ ਕੋਈ ਨਹੀਂ ਹੈਗਾ, ਕੋਈ ਤਿੰਨ ਚਾਰ ਸੌ ਸਾਲ ਪੁਰਾਣਾ ਘਰ ਹੋਏਗਾ ਮੇਰੇ ਖਿਆਲ 'ਚ ਤੇ ਜ਼ਰੂਰ ਪੱਕਾ। ਤੇ ਜਿਹੜੀ ਉੱਤੇ ਆ ਵੇਲ ਚੜ੍ਹੀ ਹੈ, ਤੁਸੀਂ ਦੇਖਣ ਡਏ ਹੋ ਸਾਹਮਣੇ, ਇਹਦੇ ਪੱਤੇ ਬਹੁਤ ਜ਼ਿਆਦਾ ਹੁੰਦੇ ਨੇ, ਪਰ ਇਹ ਇੱਥੇ ਸੁੱਕ ਗਈ ਏ, ਥੱਲੇ ਉਹਦੀ ਜੜ੍ਹ ਹੀ ਵੱਢ ਛੱਡੀ ਇਹਨਾਂ ਨੇ। ਆਹ ਦੇਖੋ ਇੱਥੋਂ ਇਹ ਵੱਢ ਛੱਡਿਆ, ਜਿਹਦੇ ਨਾਲ ਇਹਦੀ ਇਹ ਸੁੱਕ ਗਿਆ, ਨਹੀਂ ਤੇ ਇਹ ਸਾਰਾ ਪੂਰਾ ਹਰਿਆਲੀ ਕਰ ਦਿੰਦਾ ਸਾਰੇ ਪਾਸੇ, ਐਨ ਐਂ ਜਿਵੇਂ ਹੋਣਾ ਸੀ। ਜੇ ਹਰਿਆ ਹੁੰਦਾ ਤੇ ਐਂ ਲੱਗਣਾ ਸੀ ਜਿਵੇਂ ਹਰਿਆ ਰੰਗ ਕੀਤਾ ਹੁੰਦਾ। ਤੇ ਮੈਂ ਕਿਹਾ ਚਲੋ ਵੀ ਵੇਖਦੇ ਹਾਂ, ਕੋਈ ਪੁਰਾਣੀ ਚੀਜ਼ ਏ, ਦਿਖਾਉਂਦੇ ਹਾਂ ਵੀ ਪਹਿਲਾਂ ਟਾਈਮਾਂ 'ਚ ਕੀ ਸੀ ਇਹ। ਇਹ ਆਪਣਾ ਜੀ ਮਾਲਬਰਗ ਦਾ ਆਟੋਬਾਨ ਏ, ਵੀ ਜਿੱਥੋਂ ਇਹ ਗੱਡੀਆਂ ਲੰਘਦੀਆਂ ਨੇ ਸਾਰੀਆਂ, ਵੀ ਪਹਿਲਾਂ ਅਸੀਂ ਇੱਥੋਂ ਜਾਂਦੇ ਹੁੰਦੇ ਸੀ। ਤੇ ਆਪਾਂ ਹੁਣ ਤੁਹਾਨੂੰ ਇਹ ਰਸਤਾ ਵੀ ਦਿਖਾਉਂਦੇ ਹਾਂ ਆਪਣਾ ਸਾਈਕਲ ਦਾ, ਵੀ ਜਿਹੜਾ ਸਾਈਕਲ ਦਾ ਕਰੀਬ ਕਰੀਬ ਨਾਲ ਨਾਲ ਹੀ ਹੁੰਦਾ ਸਾਰਾ ਕੁਛ। ਇਹ ਦੇਖੋ, ਇਹ ਬਿਲਕੁਲ ਲਾਗੇ ਹੀ ਹੈ। ਤੇ ਜੇ ਆਪਾਂ ਸਿੱਧਾ ਹੀ ਭਰਨੇ ਆ ਫਰੈਂਕਫੁਰਟ ਦਾ, ਤੇ ਫਿਰ ਆਪਣਾ ਜਿਹੜਾ ਸਾਰਾ ਆਪਾਂ ਨੂੰ ਜੰਗਲ ਦੇ ਵਿੱਚੋਂ ਲੈ ਕੇ ਗਿਆ ਸੀ ਜਦੋਂ ਮੈਂ ਗਿਆ ਸੀ। ਤੇ ਪਰ ਹੁਣ ਮੈਂ ਇਕੱਲੇ ਇਕੱਲੇ ਸ਼ਹਿਰ ਦਾ ਭਰਿਆ, ਤੇ ਉਹ ਹੁਣ ਪਹਿਲਾਂ ਗੀਜ਼ਨ ਦਾ ਭਰਿਆ ਸੀ, ਫਿਰ ਮਾਲਬਰਗ ਦਾ ਭਰਿਆ, ਤੇ ਹੁਣ ਮੈਂ ਜਿਹੜਾ ਥੋੜ੍ਹਾ ਜਿਹਾ ਸੜਕ 'ਤੇ ਆਇਆ ਵਾਂ, ਤੇ ਹੁਣ ਥੋੜ੍ਹਾ ਵਧੀਆ ਰਿਹਾ। ਉੱਦਣ ਜਿੱਦਣ ਜਾਣ ਵੇਲੇ ਤਾਂ ਬਹੁਤ ਤੰਗ ਰਹੇ ਹਾਂ, ਕਿ ਉਹ ਜੰਗਲ ਦੇ ਰਸਤੇ ਜਿਹੜੇ ਨੇ ਔਖੇ ਨੇ। ਤੇ ਆਹ ਦੇਖੋ ਹੁਣ ਆਹ ਸਾਰੇ ਪਿੰਡ ਪੁੰਡ ਵੀ ਸਾਰਾ ਕੁਝ ਸਾਰਾ ਸੋਹਣਾ ਲੱਗਦਾ ਪਿਆ ਵੇਖਣ ਨੂੰ ਵੀ, ਤੇ ਜੰਗਲ 'ਚ ਰਹਿਣਾ ਤੇ ਫਿਰ ਜੰਗਲ ਹੀ ਹੈ ਸਾਰਾ।
ਜਦੋਂ ਆਪਾਂ ਇੱਥੋਂ ਗਏ ਸੀ ਬਾਦ ਤੋਂ ਸ਼ਨੀਚਰਵਾਰ ਸਵੇਰੇ, ਉਦੋਂ ਸਤਾਈ ਸੌ ਤੇ ਤੀਹ ਕਿਲੋਮੀਟਰ ਸੀ ਆਪਣੀ ਸਾਈਕਲ ਚੱਲੀ ਸੀ, ਤੇ ਹੁਣ ਆਪਣੀ ਤਿੰਨ ਹਜ਼ਾਰ ਤੇ ਤਰਤਾਲੀ ਕਿਲੋਮੀਟਰ ਚੱਲ ਗਈ, ਤਿੰਨ ਹਜ਼ਾਰ ਤਿੰਨ ਸੌ ਤੇ ਤੇਰਾਂ ਕਿਲੋਮੀਟਰ ਸਾਈਕਲ ਚੱਲੀ। ਤੇ ਜਦ ਕਿ ਇੱਥੋਂ ਜਿਹੜਾ ਫ੍ਰੈਂਕਫੋਰਟ ਜਿਹੜਾ ਗੁਰਦੁਆਰਾ ਜਿੱਥੇ ਮੈਂ ਗਿਆ ਸੀ, ਉਹ ਇੱਕ ਸੌ ਤੇ ਪੰਤਾਲੀ ਕਿਲੋਮੀਟਰ ਇੱਥੋਂ ਹੀ। ਅਪ ਡਾਊਨ ਲਾ ਲਓ ਵੀ ਤਿੰਨ ਸੌ ਹੋ ਗਿਆ, ਤੇ ਪੰਦਰਾਂ ਸੋਲਾਂ ਕਿਲੋਮੀਟਰ ਉੱਦਾਂ ਸ਼ਹਿਰ 'ਚ ਚਲਾਈਏ। ਕਈ ਵਾਰੀ ਗਾਂਹ ਪਿਛਾਂਹ ਵੀ ਹੋ ਜਾਂਦਾ, ਨਾ ਵੀ ਜਵਾਬ ਦੇ ਜਾਂਦਾ, ਤੇ ਕਈ ਵਾਰੀ ਬੰਦਾ ਗਲਤ ਵੀ ਹੋ ਜਾਂਦਾ। ਤਿੰਨ ਸੌ ਤੇ ਤਿੰਨ ਕਾ ਤੇਰਾਂ ਕਿਲੋਮੀਟਰ ਸਾਈਕਲ ਚਲਾਈ ਦੋਵਾਂ ਦਿਨਾਂ ਦੇ ਵਿੱਚ, ਪਰ ਜਿਹੜੀ ਡੇਢ ਡੇਢ ਸੌ ਕਿਲੋਮੀਟਰ ਉਹ ਤੇ ਇਕੱਠੀ ਇੱਕ ਦਿਨ ਲਗਾਤਾਰ ਹੀ ਚਲਾਈ ਹੈ। ਕਿ ਹੁਣ ਮੈਂ ਸਵੇਰੇ ਤੁਰਿਆ ਸੀ ਅੱਠ ਵਜੇ ਨਾਲ ਉੱਥੋਂ, ਤੇ ਹੁਣ ਨੌ ਵੱਜ ਗਏ ਨੇ, ਤੇ ਵਿੱਚ ਚਾਹ ਪਾਣੀ ਵੀ ਰੁਕਿਆ ਮੈਂ ਪੀਤਾ, ਮੈਂ ਸਾਹ ਵੀ ਲੈਣਾ ਹੁੰਦਾ ਤੇ ਇੰਜੋਏ ਵੀ ਕਰਨਾ ਹੁੰਦਾ ਆਪਣਾ। ਕੋਈ ਆਸੇ ਪਾਸੇ ਕੋਈ ਫੋਟੋ ਫੋਟੋ ਵੀ ਵੇਖਣੀ ਹੋਵੇ ਤੇ ਕਰ ਲਾਣਾ ਪੈਂਦਾ ਹਿਸਾਬ ਕਿਤਾਬ। ਤੇ ਚਲੋ ਚੰਗਾ, ਮਿਲਦੇ ਹਾਂ ਫਿਰ ਅਗਲੇ ਬਲੌਗ ਦੇ ਵਿੱਚ। ਦੇਖੋ ਅਗਲਾ ਟੂਰ ਕਿੱਥੇ ਦਾ ਬਣਦਾ ਹੁਣ, ਵੇਖਦੇ ਹਾਂ ਹੁਣ ਇੱਕ ਦੋ ਦਿਨ ਦੇ ਵਿੱਚ ਜਦੋਂ ਛੁੱਟੀ ਹੋਈ ਤੇ ਫਿਰ ਅਗਲਾ ਟੂਰ ਵੀ ਕੱਢਣੇ ਆ ਇੱਕ ਹੋਰ। ਚਲੋ ਚੰਗਾ ਜੀ, ਓਕੇ, ਗੁੱਡ ਬਾਏ ਸਾਰਿਆਂ ਨੂੰ।